ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਮੱਲ ਕੇ ਆਏ ਸੀ ਜੀ, ਕਰੀਬ 3 ਤੋਂ 4 ਮਹੀਨੇ ਪਹਿਲਾਂ ਆਪਾਂ ਇਸ ਘਰੇ ਆਏ ਸੀਗੇ ਜੀ। ਤੇ ਇਹਦੇ ਚ ਦੋ ਰਿਪੀਟਰ ਗਾਵਾਂ ਸੀਗੀ। ਜਿਹੜੀ ਆਹ ਗਾਂ ਇਹਨਾਂ ਦੀ ਕੋਈ ਰਿਪੀਟ ਨਹੀਂ ਕਰ ਰਹੀ ਸੀ ਜੀ। ਜਿਹੜੀ ਉਹ ਸਾਹਮਣੇ ਤੁਸੀਂ ਗਾਂ ਦੇਖ ਰਹੇ ਆ, ਇਹ ਕਦੇ ਗੱਭਣ ਨਹੀਂ ਹੋਣੀ ਜੀ, ਠੀਕ ਹੈ। ਇਹ ਕੋਈ ਉਵੇਂ ਬੇਈਮਾਨ ਜੇ ਬੰਦੇ ਨਹੀਂ ਗੇ, ਇਹ ਕਹਿੰਦੇ ਵੀ ਜਿੰਨਾ ਚਿਰ ਦੁੱਧ ਦਿੰਦੀ ਹੈ ਠੀਕ ਹੈ, ਉਸ ਤੋਂ ਬਾਅਦ ਗਊਸ਼ਾਲਾ ਛੱਡ ਦਿਆਂਗੇ। ਕੋਈ ਇਹਨਾਂ ਨੇ ਵੇਚਣ ਦੀ ਇਹਨੂੰ ਕੋਈ ਪਲਾਨ ਨਹੀਂ ਕੀਤਾ ਜੀ। ਇਹ ਥੋੜਾ ਜਿਹਾ ਇਹਦਾ ਸਿਸਟਮ ਨਾ ਜੀ ਅੰਦਰੋਂ ਜਿਵੇਂ ਕੋਈ ਹੋ ਸਕਦਾ ਵੀ ਬੱਚਾ ਬੁੱਚਾ ਮਰਿਆ ਹੋਵੇ ਅੰਦਰੋਂ, ਵੀ ਖਿਲਰਿਆ ਟਾਈਪ ਜਿਵੇਂ, ਵੀ ਜਿਵੇਂ ਹੌਰਨ ਫੀਲ ਹੁੰਦੇ ਹੁੰਦੇ ਉਵੇਂ ਨਹੀਂ ਫੀਲ ਹੋ ਰਹੇਗੇ, ਵੀ ਜਿਵੇਂ ਪ੍ਰੋਪਰ ਹੀਟ 'ਚ ਨਹੀਂ ਗਾ, ਹੀਟ 'ਚ ਆ ਕੇ ਵੀ ਐ ਸ਼ੋਅ ਨਹੀਂ ਕਰਦੀ ਵੀ ਮੈਂ ਹੀਟ 'ਚ ਆ। ਵੀ ਹੌਰਨਾਂ ਦਾ ਜਿਹੜਾ ਸਿਸਟਮ ਹੈ, ਜਿੱਥੇ ਬੱਚਾ ਬਣਨਾ ਹੁੰਦਾ ਜੀ, ਓਵਰੀ 'ਚੋਂ ਆਂਡਾ ਨਿਕਲ ਕੇ ਹੌਰਨ 'ਚ ਬੱਚਾ ਬਣਨਾ ਹੈ, ਤਾਂ ਉਹ ਚੀਜ਼ ਇਹਦੀ ਡਿਵੈਲਪ ਨਹੀਂ ਗੀ 101%। ਮੰਨ ਕੇ ਚਲੋ ਇਹ ਕਦੇ ਗੱਭਣ ਨਹੀਂ ਹੋਊਗੀ। ਤੇ ਮੈਂ ਚਲੋ ਆਪਦੇ ਵੱਲੋਂ ਜਿੰਨਾ ਕੁ ਮੈਨੂੰ ਪਤਾ ਜੀ, ਉਸ ਹਿਸਾਬ ਨਾਲ ਮੈਂ ਦਾਅਵੇ ਨਾਲ ਕਹਿ ਸਕਦਾ ਵੀ ਇਹ ਗਾਂ ਗੱਭਣ ਨਹੀਂ ਹੋਊਗੀ, ਠੀਕ ਹੈ। ਇਹ ਤੁਸੀਂ ਤੋਕੜ ਲਈ ਸੀਗਾ ਜੀ?
ਤੋਕੜੀ।
ਕਿੰਨੇ ਟਾਈਮ ਦੀ ਸੂਈ ਸੀ ਉਦੋਂ, ਕੋਈ ਕੁਝ ਦੱਸਿਆ ਸੀ ਉਹਨਾਂ ਕਿ ਨਹੀਂ?
ਨਹੀਂ, ਅਸੀਂ ਤਾਂ ਉਹਦਾ ਵੀ ਲਿਆਂਦੀ ਸੀ ਉਹਨਾਂ ਨੇ ਵੀ ਗਾਂ ਹੀ।
ਅੱਛਾ, ਲਿਆਂਦੀ ਸੀ, ਠੀਕ ਹੈ।
ਲਿਆਂਦੀ ਸੀ ਉਹਨਾਂ ਨੇ ਗਾਂ।
ਉਦੋਂ ਕਿੰਨਾ ਕਿੰਨਾ ਦੁੱਧ ਸੀ ਜੀ?
ਉਦੋਂ ਸੀਗਾ ਇਹਦੇ ਥੱਲੇ 3.5, 7 ਕਿਲੋ ਦੁੱਧ ਸੀਗਾ।
ਅੱਛਾ, ਤੇ ਹੁਣ ਜੀ?
ਹੁਣ 2.5 ਕਿਲੋ ਦੁੱਧ ਆ।
ਦੁੱਧ ਤਾਂ ਮੰਨ ਲਓ ਉਵੇਂ ਹੀ ਦੇਈ ਜਾਂਦੀ ਹੈ ਨਾ।
ਹਾਂ, ਦੁੱਧ ਉਵੇਂ ਦੇਈ ਜਾਂਦੀ ਤਾਂ।
ਚਲੋ ਦੇਈ ਜਾਂਦੀ, ਚਲ ਆਪਾਂ ਨੂੰ ਇਹ ਜਿੰਨਾ ਚਿਰ ਦੇਈ ਜਾਂਦੀ ਆ।
ਹਾਂ, ਉਹ ਜਿੰਨੇ ਕਰ ਦੇਈ ਜਾਂਦੀ ਚੱਲ ਠੀਕ ਆ, ਵੀ ਕਾਹਨੂੰ ਇੱਥੇ ਛੱਡਾਂਗੇ।
ਹਾਂ ਹਾਂ ਹਾਂ। ਤੇ ਆਪਣੀਆਂ ਕਿੰਨੀਆਂ ਆਪਾਂ ਤੁਹਾਨੂੰ ਦਿਖਾਉਣੇ ਆ ਜੀ ਸਾਰੇ ਪਸ਼ੂ ਇਹਨਾਂ ਦੇ। ਆਹ ਗਾਂ ਸੀਗੀ ਜਿਹੜੀ, ਇਹਦੇ ਵੀ AI ਕਰਤੀ ਹੈ ਜੀ, 101% ਇਹ ਗੱਭਣ ਹੋ ਜਾਊਗੀ, ਠੀਕ ਆ। ਉਦੋਂ ਇਹਦੇ ਦਵਾਈ ਭਰੀ ਸੀ ਉਹ ਵੀਡੀਓ 'ਚ, ਤੁਹਾਨੂੰ ਵੀਡੀਓ ਸ਼ਾਇਦ ਤੁਸੀਂ ਉਹ ਮੱਲ ਕੇ ਪਿੰਡ ਦੀ ਦੇਖ ਲਿਓ ਜੇ, ਬਾਬਾ ਜੀ ਦੀ ਮੰਨ ਲਓ ਫੋਟੋ ਵੀ ਆਈ ਆ ਉਹਦੇ 'ਚ। ਤੇ ਸ਼ਾਇਦ ਮੈਂ ਕੁਝ ਲਿਖਿਆ ਜੀ, ਮੇਰੇ ਹੁਣ ਯਾਦ ਨਹੀਂਗਾ। ਆਹ ਗਾਂ ਰਿਪੀਟਰ ਸੀਗੀ ਜੀ, ਬਹੁਤ ਜ਼ਿਆਦਾ ਰਿਪੀਟਰ ਗਾਂ ਸੀਗੀ ਆ ਜਿਹੜੀ ਤੁਸੀਂ ਸਾਹਮਣੇ ਦੇਖ ਰਹੇ ਆ। ਤੇ ਇੱਕੇ ਟੀਕੇ ਤੇ ਪ੍ਰਮਾਤਮਾ ਦੀ ਕਿਰਪਾ ਨਾਲ ਇਹ ਗੱਭਣ ਚੈੱਕ ਪਾਸ ਆ ਜੀ। ਕਿੰਨੇ ਚਿਰ ਦੀ ਗੱਭ ਹੋ ਗਈ ਜੀ? ਉਹਦੇ ਆਪਾਂ ਚੈੱਕ ਕੀਤੀ ਸੀ ਹਨਾ, ਸ਼ਾਰਟ ਜਿਹਾ ਬਣਾਇਆ ਸੀ ਜਿੱਦੇ
ਮੇਰੇ ਹਿਸਾਬ ਦੇ ਵਿੱਚ ਇਹ ਹੋ ਗਈ ਜੀ ਜਾਂ 1 ਜੂਨ ਦੀ ਹੋਈ ਵੀ ਆ, 3 ਮਹੀਨੇ ਹੋ ਜਾਣਗੇ।
1 ਜੂਨ। ਫੁੱਲ ਗਰਮੀ 'ਚ ਰਹੀ ਹੈ ਜੀ, ਜਿਵੇਂ ਆਪਾਂ ਕਹਿੰਦੇ ਵੀ ਗਰਮੀ 'ਚ ਰਹਿੰਦੀਆਂ ਨਹੀਂ ਹਨਾ।
ਹਾਂ, ਫੁੱਲ ਗਰਮੀ। ਹਾਂ, ਪਹਿਲ ਫੁੱਲ ਗਰਮੀ ਚ।
ਤੇ ਇੱਕੇ ਟੀਕੇ ਤੇ ਗੱਭ ਹੋਈ ਹੈ ਜੀ,
ਇੱਕੇ ਟੀਕੇ ਤੇ ਗੱਭ ਹੋਈ ਆ। ਪਹਿਲਾਂ ਇਹਦੇ 4-5 ਟੀਕੇ ਭਰਾ ਤੇ ਸਾਲ ਹੋ ਗਿਆ ਸੀਗਾ ਰਿਪੀਟਰ ਨੂੰ।
4-5 ਭਰਾ ਦੇ, ਸਾਲ ਹੋ ਗਿਆ ਜੀ ਸੂਈ ਨੂੰ ਹਨਾ ਜੀ। ਤੇ ਕੋਈ ਬਾਹਲਾ ਖਰਚਾ ਤਾਂ ਨਹੀਂ ਕਰਾਇਆ ਜੀ?
ਹਾਂਜੀ, ਸਾਲ। ਨਹੀਂ, ਖਰਚਾ ਵੀ ਬਾਹਲਾ ਨਹੀਂ ਹੋਇਆ ਜੀ।
ਹਾਂ ਚਲੋ ਮੇਰੀ ਫੀਲਡ 'ਚ ਹੀ ਹੈ ਜੀ, ਮੱਲ ਕੇ ਪਿੰਡ ਮੇਰੇ ਨੇੜੇ ਆ ਹਨਾ।
ਹਾਂ ਹਾਂ ਜੀ, ਕੋਈ ਜ਼ਿਆਦਾ ਖਰਚਾ ਨਹੀਂ ਹੋਇਆ ਇਹਦਾ।
ਤੇ ਹਾਂ ਠੀਕ ਹੈ ਜੀ।
ਠੀਕ, ਹਾਂਜੀ ਹਾਂ।
ਉਹ ਇੱਕ ਚਲੋ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਜੀ ਬਈ ਆਪਾਂ ਐਵੇਂ ਕਿਸੇ ਦੀ ਨਜਾਇਜ਼ ਫਾਇਦਾ ਨਹੀਂ ਚੱਕੀਦਾ। ਆਹ ਗਾਂ ਇਹਨਾਂ ਨੇ ਨਵੀਂ ਲਈ ਹੈ ਜੀ, ਠੀਕ ਹੈ। ਆਹ ਗਾਂ ਦੀ ਸੈਂਕਰੋ ਕਰਕੇ ਅਸੀਂ AI ਕੀਤੀ ਸੀ, ਨਹੀਂ ਗੱਭਣ ਹੋਈ ਜੀ, ਪ੍ਰੋਪਰ ਹੀਟ ਨਹੀਂ ਕੱਢੀ ਸੀ। ਅੱਜ ਮੈਂ ਇਹਦੇ ਹੀ ਟੀਕਾ ਭਰਨ ਆਇਆ ਸੀ ਜੇ, ਤਾਰਾਂ ਮੈਂ ਵੀਡੀਓ ਨਹੀਂ ਬਣਾ ਸਕਿਆ। ਬਹੁਤ ਸੋਹਣੀ ਹੀਟ ਕੱਢੀ ਆ ਗਾਂ ਨੇ। ਤੇ ਇਹ ਗਾਂ ਤੁਸੀਂ ਦੇਖ ਸਕਦੇ ਆ, ਮੈਨੂੰ ਲੱਗਦਾ ਵੀ ਜਿੱਥੋਂ ਤੱਕ ਮੇਰਾ ਅੰਦਾਜ਼ਾ ਵੀ ਦੂਹਰੀ ਵਾਰੀ ਕਿੱਟ ਤੇ ਲਾ ਕੇ ਇਹ ਦੁੱਧ ਤੇ ਆਈ ਵੀ ਹੋਊਗੀ। ਇਹ ਗਾਂ ਨੂੰ ਘੱਟੋ ਘੱਟ ਬਾਹਲਾ ਨਹੀਂ ਤਾਂ 2.5-3 ਸਾਲ ਸੂਈ ਨੂੰ ਹੋ ਗਏ ਹੋਣਗੇ ਜੀ। ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਇਹ ਗਾਂ ਲਈ ਨੂੰ ਜੀ?
ਆਪਣੇ ਕੋਲੇ ਹੋ ਗਏ 3-4 ਮਹੀਨੇ ਹੋ ਗਏ, 4, ਹਾਂ, 4 ਮਹੀਨੇ ਹੋ ਗਏ।
3-4 ਮਹੀਨੇ। ਵਪਾਰੀ ਤੋਂ ਲਈ ਸੀ ਜੀ?
ਇਹ ਵੀ ਵਪਾਰੀ ਤੋਂ ਹੀ ਲਿਆਂਦੀ।
ਅੱਛਾ ਅੱਛਾ, ਇਹ ਵੀ ਵਪਾਰੀ ਤੋਂ ਸੀ। ਉਦੋਂ ਕਿੰਨਾ ਦੁੱਧ ਸੀ, ਹੁਣ ਕਿੰਨਾ ਜੀ?
ਹਾਂ, ਇਹਦੇ ਤਾਂ ਤਕਰੀਬਨ ਓਨਾ ਕੀ ਆ ਦੁੱਧ, ਓਨਾ ਕੀ ਆ, ਤਿੰਨ ਕਦੇ ਲਗਭਗ ਰਹਿ ਕਦੇ ਘਟ ਜਾਂਦਾ ਕਦੇ ਵੱਧ।
ਅੱਛਾ, ਉਹਨਾਂ ਕੀ ਹੈ ਜਿਵੇਂ ਦੀ ਇਹਨੇ ਹੀਟ ਅੱਜ ਕੱਢੀ, ਇਹੋ ਜਿਹੀ ਹੀਟ ਆਈ ਹੈ ਜੀ ਕਦੇ?
ਐਦੋਂ ਪਹਿਲਾਂ ਹੀਟ ਨਹੀਂ ਆਈ, ਨਹੀਂ ਆਈ।
ਨਹੀਂ ਆਈ ਨਾ ਜੀ। ਜਿਵੇਂ ਤਾਰਾਂ ਅੱਜ ਥੱਲੇ ਲੱਗਦੀਆਂ ਸੀ ਹਨਾ, ਸਾਫ਼ ਸੀ ਤੇ ਥੱਲੇ ਲੱਗਦੀਆਂ ਸੀ ਹਨਾ।
ਤਾਰ ਅੱਜ ਸਾਫ਼ ਸੀ, ਹਾਂ ਥੱਲੇ ਲੱਗਦੀਆਂ ਸੀ।
ਹਾਂ ਵੀ ਜਮਾਂ ਤਾਰ ਟੁੱਟੀ ਨਹੀਂ, ਥੱਲੇ ਲੱਗ ਗਈ।
ਹਾਂ ਹਾਂ, ਤਾਰ ਮਤਲਬ ਇਹ ਆ, ਇਹੋ ਜਿਹੀ ਹੀਟ ਆਪਾਂ ਵੇਖੀ ਨੇ, ਦੋ ਹੀਟਾਂ ਆਈਆਂ ਇਹਦੀਆਂ।
ਹਾਂ ਹਾਂ ਹਾਂ, ਤੁਹਾਡੇ ਕੋਲੇ ਮੈਨੂੰ ਲੱਗਦਾ ਚੌਥੀ ਪੰਜਵੀਂ ਹੀਟ ਆ ਗਈ, ਉਹ ਮੇਰੇ ਹੁੰਦੇ ਦੋ ਹੀਟਾਂ ਆ ਗਈਆਂ।
ਹਾਂ ਹਾਂ, ਨਹੀਂ ਦੋ ਦੋ ਆਈਆਂ, ਨਹੀਂ ਦੋ ਹੀ ਆਈਆਂ, ਦੋ ਹੀ ਆਈਆਂ।
ਅੱਛਾ, ਦੋ ਹੀ ਆਈਆਂ ਜੀ। ਮੰਨ ਲਓ ਖੁੱਲ ਕੇ ਹੀਟ 'ਚ ਹੀ ਨਹੀਂ ਆਉਂਦੀ ਸੀ ਇਹ।
ਹਾਂ, ਪਹਿਲਾਂ ਆਈ ਨਹੀਂ ਗੀ, ਹੁਣ ਹੀ ਆਈ ਆ।
ਅੱਛਾ ਅੱਛਾ, ਆਪਣੇ ਟ੍ਰੀਟਮੈਂਟ ਤੋਂ ਬਾਅਦ ਮੰਨ ਕੇ ਜਾਂ ਸੈਂਕਰੋ ਤੋਂ ਬਾਅਦ ਸੈੱਟ ਹੋ ਗਈ ਇੱਕ, ਚਲੋ ਆਪਾਂ ਫੁੱਲ ਹੀਟ 'ਚ ਸੀਗੀ।
ਹਾਂ ਇੱਕ, ਹਾਂ ਟ੍ਰੀਟਮੈਂਟ ਤੋਂ, ਹਾਂ ਅੱਜ ਜਾਣੇ ਪੂਰੀ ਹੀਟ ਸਹੀ ਆ। ਹਾਂਜੀ
ਹਾਂ, ਅੱਜ ਇਹਦੇ ਏਆਈ ਕਰਤੀ ਹੈ ਜੀ, ਪ੍ਰਮਾਤਮਾ ਸੁੱਖ ਰੱਖੇ, ਇਹ ਵੀ ਗੱਭਣ ਹੋ ਜਾਊਗੀ। ਤੇ ਤੋਕੜ ਗੱਭਣ, ਤੋਕੜ ਪਸ਼ੂ ਹੀ ਲੈ ਕੇ ਆਉਂਦੇ ਆ ਬਾਬਾ ਜੀ, ਠੀਕ ਹੈ। ਤੇ ਚਲੋ ਐ ਹੁੰਦਾ ਵੀ ਜੇ ਆਹ ਗਾਂ ਹੁਣ ਗੱਭਣ ਹੋ ਜਾਂਦੀ ਹੈ ਤੁਹਾਡੇ ਸਾਹਮਣੇ ਆ ਜੀ, ਤੇ ਘੱਟੋ ਘੱਟ ਲੱਖ ਸਵਾ ਲੱਖ ਰੁਪਏ ਦੀ ਗਾਂ ਇਹ, ਬਹੁਤ ਚੰਗੀ ਗਾਂ ਇਹ, ਸਾਰਿਆਂ ਤੋਂ ਚੰਗੀ ਗਾਂ ਇਹਨਾਂ ਦੀ ਇਹੀ ਹੈ। ਆਹ ਜਿਹੜੀ ਵਿਚਾਲੇ ਵਾਲੀ ਗਾਂ ਇਹਨਾਂ ਨੇ ਲਈ ਹੈ ਚਿੱਟੇ ਰੰਗ ਵਾਲੀ ਜੀ, ਠੀਕ ਹੈ, ਇਹ ਹੁਣ ਖਰੀਦੀ ਹੈ, ਠੀਕ ਹੈ। ਜਿਹੜੀ ਫੁੱਲ ਰਿਪੀਟਰ ਗਾਂ ਸੀ ਇਹਨਾਂ ਦੀ, ਉਹ ਗੱਭਣ ਹੋ ਚੁੱਕੀ ਹੈ, 4 ਤੋਂ 5 ਵਾਰੀ ਇਹਦੇ ਏਆਈ ਕਰਵਾਈ ਸੀਗੀ। ਚਲੋ ਉਹਨੂੰ ਤਾਂ ਲਈ ਨੂੰ 4 ਮਹੀਨੇ ਹੋਏ ਆ, ਪਰ ਉਹ ਇਹਨਾਂ ਨੂੰ ਮੈਂ ਦੱਸਤਾ ਸੀ ਵੀ ਇਹ ਬਹੁਤ ਜ਼ਿਆਦਾ ਰਿਪੀਟਰ ਗਾਂ ਜੀ, ਠੀਕ ਹੈ। ਇਹ ਆਪਾਂ ਨੂੰ ਵੀ ਪਤਾ ਲੱਗ ਜਾਂਦਾ ਜੀ। ਦੇਖੋ ਤੁਸੀਂ ਇਹਦੀ ਝੋਲੀ ਦੇਖ ਲਓ ਗਾਂ ਦੀ, ਤੇ ਦੁੱਧ ਇਹ ਥੱਲੇ ਮਿਲਦਾ 5 ਕਿਲੋ ਹੋਊ ਦੋਵਾਂ ਟਾਈਮਾਂ ਦਾ ਜੀ।
ਹੈਗਾ 5 ਕਿਲੋ ਜੀ।
ਤੇ ਵੇਖ ਲਓ ਵੀ ਘੱਟੋ ਘੱਟ ਇਹ ਨਾ ਵਾਲੀ ਤਾਂ 20-25 ਕਿਲੋ ਵਾਲੀ ਗਾਂ ਜੀ, ਠੀਕ ਹੈ। ਤੇ 5 ਕਿਲੋ ਤੇ ਆਈ ਆ ਤਾਂ ਅਕਸਰ ਆਪਾਂ ਵੀ ਸੋਚ ਹੀ ਸਕਦੇ ਹਾਂ ਵੀ ਕਿੰਨਾ ਟਾਈਮ ਹੋ ਗਿਆ ਉਹ ਸੂਈ ਨੂੰ, ਜਾਂ ਦੂਰੀ ਵਾਰੀ ਕਿੱਟ ਲੱਗੀ ਹੋਊਗੀ, ਜਾਂ ਸੂਈ ਨੂੰ ਘੱਟੋ ਘੱਟ 2.5 ਤੋਂ 3 ਸਾਲ ਗਾਂ ਨੂੰ ਹੋ ਗਏ ਹੋਣਗੇ ਜੀ, ਜਿਹੜੀ ਇਹ ਗਾਂ ਤੁਸੀਂ ਦੇਖ ਰਹੇ ਆ। ਪਰ ਗਾਂ ਦਾ ਸਟਰਕਚਰ ਬਹੁਤ ਚੰਗਾ, ਜੇ ਰਹਿ ਜਾਂਦੀ ਹੈ ਤਾਂ 1.5-2 ਲੱਖ ਰੁਪਏ ਦੀ ਗਾਂ ਜੀ, ਠੀਕ ਹੈ। ਇਹੀ ਜ਼ਿਮੀਂਦਾਰ ਦੀ ਖੇਤੀ ਹੈ, ਠੀਕ ਹੈ। ਇਹੀ ਗਾਂ ਰਹਿ ਜਾਂਦੀ ਹੈ ਬਾਬਾ ਜੀ ਦੀ, ਤਾਂ ਮੈਨੂੰ ਪਤਾ ਵੀ ਪੂਰੀਆਂ ਪਾ ਜੂਗੀ, ਐਂ ਜਮਾਂ ਸਿਰਾ ਲਾ ਜੂਗੀ। ਇੱਕ ਗਾਂ ਹੀ ਕਨਸੀਵ ਕਰਾ ਗਈ ਆਹ, ਮੰਨ ਕੇ ਚੱਲੋ ਇਹੋ ਜੀ ਇੱਕ ਦੋ ਗਾਵਾਂ ਗੱਭਣ ਹੋ ਕੇ ਮੰਨ ਲਓ ਵਿਕ ਜਾਣ ਤਾਂ ਬੰਦੇ ਦੇ ਪੈਰ ਲੱਗ ਜਾਂਦੇ ਆ ਡੇਅਰੀ ਫਾਰਮ ਵਾਲੇ ਧੰਦੇ 'ਚ। ਤੇ ਕਿੰਨਾ ਦੁੱਧ ਪਾਉਣੇ ਆ ਜੀ ਤੁਸੀਂ ਹੁਣ?
ਹੁਣ ਤਾਂ 25 ਕਿਲੋ ਦੁੱਧ ਪਾਉ।
25 ਕਿਲੋ ਜੀ ਹੈ।
ਹਾਂਜੀ ਹਾਂ
ਮੰਨ ਲਓ ਵੀ 5 ਗਾਵਾਂ ਆਪਣੇ ਕੋਲੇ, ਵੀ ਚਲੋ ਆਹੀ ਗਾਂ ਮੈਨੂੰ ਲੱਗਦਾ ਜ਼ਿਆਦਾ ਦੁੱਧ ਵਾਲੀ ਆਪਣੀ ਹੈ ਨਾ, ਜਿਹੜੀ ਆ ਦੇਖ ਰਹੇ ਆ ਇੱਕ ਆਹ।
ਹਾਂਜੀ, ਹਾਂ ਦੋਨੇ ਜ਼ਿਆਦੇ ਆ।
ਅੱਛਾ, ਉਹਦੇ ਥੱਲੇ ਕਿੰਨਾ ਦੁੱਧ ਹੈ ਜੀ?
ਇਹਦੇ ਹੇਠਾਂ ਹੈਗਾ 14-15 ਕਿਲੋ ਪੌੜ ਦੇ ਆਪਦੇ ਘਰੇ।
ਮੈਨੂੰ ਆਪਣੇ ਆਪ ਦੇ ਘਰੇ ਹੀ ਡੇਅਰੀ ਹੈ ਨਾ ਜੀ? ਕਿੰਨਾ ਦੁੱਧ ਪਾ ਦੂਜਾ, ਕੀ ਰੇਟ ਪੈਂਦਾ ਜੀ ਇੱਥੇ?
ਇੱਥੇ ਸਾਡੇ ਆ ਜਾਂਦੇ ਆ ਜੀ 40 ਕਿਤੇ ਲਗਭਗ।
ਠੀਕ ਆ, ਬਚਤ ਤੁਹਾਨੂੰ ਜੀ, ਜਿਵੇਂ ਤੁਸੀਂ ਮੰਨ ਕੇ ਚਲੋ ਤੋਕੜ ਪਸ਼ੂ ਲੈ ਕੇ ਆਉਣੇ ਜੀ,
ਠੀਕ ਆ ਜੀ, ਇੰਨਾ ਵੀ ਨਹੀਂ ਗਾ ਜਾਣੇ ਆਪਦਾ ਟਾਈਮ ਪਾਸ ਹੋਈ, ਹਾਂ ਵਧੀਆ ਹੋਈ ਜਾਂਦਾ।
ਟਾਈਮ ਪਾਸ ਹੋਈ ਜਾਂਦਾ ਜੀ। ਵੀ ਹਾਂ ਚਲੋ ਐ ਵੀ ਕਿਸੇ ਤੋਂ ਮੰਗਣ ਦੀ ਲੋੜ ਨਹੀਂ ਜਾਂ ਖੇਤੀਬਾੜੀ ਚੋਂ ਲਾਉਣ ਦੀ ਲੋੜ ਨਹੀਂ, ਵੀ ਆਪਦਾ ਇਹ ਚ ਪਸ਼ੂ ਟਾਈਮ ਪਾਸ ਆਪਦਾ ਖਰਚਾ ਕੱਢੀ ਜਾਂਦੇ ਆ, ਤੇ ਚਲੋ ਆਪਣਾ ਆਪਦਾ ਮੰਨ ਕੇ ਚਲੋ ਘਰੇ ਸਰੀ ਜਾਂਦਾ, ਇੰਨਾ ਹੀ ਹੁੰਦਾ ਜੀ।
ਹਾਂ ਮੰਗਣ ਦੀ ਲੋੜ ਨਹੀਂ ਪੈਂਦੀ ਜੀ। ਹਾਂ ਨਹੀਂ ਨਹੀਂ, ਆਪਦਾ ਸਰੀ ਜਾਂਦਾ ਜੀ। ਹਾਂ ਹਾਂਜੀ ਹਾਂ ਹਾਂ, ਆਹ ਗਾਈਆਂ ਦਾ ਟੌਪ ਦੀਆਂ ਹੀ ਆਪਣੀਆਂ ਆਹ ਤਾਂ।
ਚਲੋ ਘਰ ਆਹ ਗਾਂ ਤਾਂ ਬਹੁਤ ਚੰਗੀ ਹੈ ਜੀ, ਆਹ ਬਹੁਤ ਚੰਗੀ ਗਾਂ।
ਹਾਂ
ਇਹ ਕਿੰਨਾ ਦੁੱਧ ਦਿੰਦੀ ਹੈ ਜੀ ਸੱਜਰ ਸੂਈ?
ਇਹ 22 ਕਿਲੋ ਦੀ ਹੈ ਜੀ, 22 ਦੀ ਆ, 20 ਤੇ ਆ ਜਾ ਵੜਦੀ ਆ।
ਹਾਂ, ਇਹ ਨਹੀਂ, ਇਹ ਗਾਂ ਤਾਂ ਬਹੁਤ ਚੰਗੀ ਹੈ। ਆਹ 20 ਦੇ ਜਾ ਵੜਦੀ ਹੈ ਜੀ।
ਹਾਂਜੀ ਨਹੀਂ, ਇਹ ਪਹਿਲਾਂ ਲਈਆਂ ਹੀ ਸੀ ਮੁੱਲ, ਹੁਣ ਜਾਣੇ 3-3 4-4 ਸਾਲ ਹੋ ਗਏ, ਕੰਮ ਸਟਾਰਟਿੰਗ ਇਹਨਾਂ ਤੋਂ ਕੀਤਾ ਸੀ।
ਇਹ ਆਪਣੀਆਂ ਘਰ ਦੀਆਂ ਹੀ ਦੋਵੇਂ ਇਹ? ਅੱਛਾ, ਪਹਿਲਾਂ ਲਈਆਂ ਹੀ। ਅੱਛਾ, ਕੰਮ ਸਟਾਰਟ ਇਹਨਾਂ ਤੋਂ ਕੀਤਾ ਸੀ।
ਹਾਂ
ਤੇ ਵਿੱਚ ਵਿਚਾਲੇ ਕੋਈ ਪਸ਼ੂ ਵੇਚਿਆ ਵੀ ਹੈ ਜੀ ਤਿਆਰ ਕਰਕੇ ਕਿ ਨਹੀਂ?
ਨਹੀਂ, ਤਿਆਰ ਕਰਕੇ ਨਹੀਂ ਵੇਚਿਆ। ਜਿਹੜੀਆਂ ਗਾਈਆਂ ਮੈਂ ਲਈਆਂ ਸੀ ਉਹ ਫਿਰ ਜਦੋਂ ਐ ਰਿਪੀਟ ਜੀ ਹੋ ਗਈਆਂ ਸੀ ਵਿੱਚ ਦੋ ਗਾਈਆਂ ਮੈਂ ਉਹ ਵੀ ਬਹੁਤ ਸਿਰੇ ਦੀਆਂ ਸੀ, 20-20 22-22 ਕਿਲੋ ਵਾਲੀਆਂ ਸੀ, ਉਹ ਫਿਰ ਮੈਨੂੰ ਵੇਚਣੀਆਂ ਪੈ ਗਈਆਂ, ਵੇਚ।
ਹਾਂਜੀ, ਵੇਚਤੀਆਂ। ਹਾਂਜੀ ਹਾਂਜੀ, ਮੰਨ ਲਓ ਵੀ ਜਦੋਂ ਦਾ ਆਪਣੇ ਨਾਲ ਵਾਹ ਪਿਆ ਉਦੋਂ ਦਾ ਹੌਸਲਾ ਹੈ ਵੀ ਕੋਈ ਚੱਕਰ ਨਹੀਂ।
ਹਾਂ ਉਦੋਂ ਦੇ ਆਸ ਜੀ ਹੋ ਗਈ ਵੀ ਹੋ ਜਾਣਗੀਆਂ ਹੁਣ, ਇਹਨੂੰ ਵੇਖ ਕੇ ਤਾਂ ਜਮਾਂ ਹੀ ਹੋ ਗਈ ਨਾ।
ਹਾਂ, ਇਹਨੂੰ ਹੋ ਗਈ।
ਹਾਂ ਹੁਣ ਤਾਂ ਐ ਜੇ ਕਰਦਾ ਵੀ ਜੋ ਚੱਲ ਵੀ ਮਹਿੰਗੀ ਸਸਤੀ ਜੀ ਕੋਈ ਹੋਰ ਲਿਆ ਕੇ ਖੜਾ ਲਗੇ।
ਹਾਂ, ਕਿਉਂ ਆਹ ਗਾਂ ਬਹੁਤ ਜ਼ਿਆਦਾ ਰਿਪੀਟ ਕਰ ਰਹੀ। ਵੀ ਹੋਰ ਲੈ ਲਾਂਗੇ ਕੋਈ ਰਿਪੀਟਰ ਵੀ ਲੈ ਲਾਂਗੇ ਜੀ। ਹਾਂ, ਜਿਵੇਂ ਹੁਣ ਇਹ ਗਾਂ ਇਹਨਾਂ ਨੇ 18,000 ਰੁਪਏ ਦੀ ਖਰੀਦੀ ਹੈ ਜੀ।
ਹਾਂ,
ਦੁੱਧ ਜ਼ਰੂਰ ਘੱਟ ਆ, ਪਰ ਗਾਂ ਸਟਰਕਚਰ ਬਹੁਤ ਚੰਗਾ ਗਾਂ ਦਾ। ਦੇਖੋ, ਇਹ ਮੇਰੇ ਹਿਸਾਬ ਨਾਲ ABS ਦੇ ਜਿਵੇਂ ਰੋਕੀ ਸੀਮਨ ਆਉਂਦਾ ਹੁੰਦਾ ਸੀ, ਉਹਦੇ ਬੱਚੇ ਇਹੋ ਜਿਹੇ ਚਿੱਟੇ ਆਉਂਦੇ ਸੀ। ਬਹੁਤ ਸੋਹਣੀ ਵਹਿੜ ਆ ਤੇ ਮੇਰੇ ਹਿਸਾਬ ਨਾਲ ਦੂਜੇ ਕੁ ਸੂਏ ਹੀ ਹੋਊਗੀ। ਦੂਜੇ ਸੂਏ ਕਹਿ ਕੇ ਦਿੱਤੀ ਹੈ ਜੀ?
ਨਹੀਂ, ਉਹਨਾਂ ਨੇ ਤਾਂ ਆਪਾਂ ਨੂੰ ਕੋਈ ਸੂਏ ਹੀ ਨਹੀਂ ਦਿੱਤੀ ਗਈ। ਹਾਂ ਹਾਂ, ਮੇਰੇ ਹਿਸਾਬ ਚ ਦੂਜੇ ਹੋਊਗੇ।
ਅੱਛਾ, ਦੂਜੇ ਜਾਂ ਤੀਜੇ ਹੀ ਹੋਊਗੀ ਜੀ, ਮੂੰਹ ਦੱਸਦਾ ਨਾ ਵਹਿੜ ਦਾ। ਹਾਂ, ਦੂਜੇ ਹੋਊਗੀ, ਥਣ ਤੇ ਮੰਨ ਕੇ ਚੱਲੋ ਮੂੰਹ ਦੱਸਦਾ ਵੀ ਪਸ਼ੂ ਦਾ ਦੂਜੇ ਕੀ ਹੋਊਗੀ।
ਹਾਂ ਹਾਂ ਹਾਂ,
ਹੁਣ ਜੇ ਇਹ ਵੈੜ ਵੀ ਗੱਭਣ ਹੋ ਜਾਂਦੀ, ਜਿਵੇਂ 18,000 ਦੀ ਲਈ ਆਈ, ਕਲੀਅਰ ਗੱਲ ਆ ਵੀ 60,000 ਦੀ 65,000 ਦੀ ਵਿਕ ਜਾਣੀ ਹੈ। ਜਿਹੜੇ ਬੰਦੇ ਨੇ ਨਵਾਂ ਕੰਮ ਸ਼ੁਰੂ ਕਰਨਾ ਹੈ, ਠੀਕ ਹੈ ਵੀ ਮੰਨ ਲਓ ਕਿਸੇ ਇਕੱਲਾ ਪਸ਼ੂਆਂ ਦਾ ਖਰਚਾ ਹੀ ਕੱਢਣਾ, ਉਹ ਇਹ ਤਰੀਕੇ ਨਾਲ ਵੀ ਕੰਮ ਕਰ ਸਕਦਾ, ਜਿਵੇਂ ਹੁਣ ਇਹਨਾਂ ਨੇ ਕੀਤਾ। ਇਹ ਲੱਖ ਰੁਪਈਏ ਦੀਆਂ ਸਾਰੀਆਂ ਗਾਵਾਂ, ਚਲੋ ਆਹ ਤਾਂ ਦੋ ਪਹਿਲਾਂ ਦੀਆਂ ਲਈਆਂ, ਜਿਵੇਂ 18 ਦੀ ਲਈ, ਉਹ ਕਿੰਨੇ ਦੀ ਲਈ ਸੀ ਆਪਾਂ ਜੀ ਗਾਂ ਪਰਲੀ?
ਉਹ ਥੋੜੀ ਜਿਹੀ ਆਪਾਂ ਮਹਿੰਗੀ ਲਈ ਸੀ ਉਦੋਂ 30 ਦੀ, ਉਹ 30, ਹਾਂ ਉਹ 30 ਦੀ ਲਈ।
ਉਹ 30 ਦੀ ਲਈ ਸੀ ਹਨਾ ਜੀ। ਮੰਨ ਲਓ ਵੀ ਲੱਖ ਕੁ ਰੁਪਈਆ ਲਾਇਆ ਹੋਊਗਾ।
ਹਾਂ, ਲੱਖ ਕੁ ਰੁਪਈਆ।
ਹਾਂ, ਲੱਖ ਕੁ ਰੁਪਈਆ ਲਾ ਕੇ ਜੇ ਆਪਾਂ 25 ਕਿਲੋ ਦੁੱਧ ਪਾ ਰਹੇ ਹਾਂ ਜੀ ਤੁਸੀਂ, ਤਾਂ ਨਹੀਂ ਲੱਖ ਦੀ ਇੱਕ ਹੀ ਆਉਂਦੀ ਹੈ ਹਨਾ।
ਹਾਂਜੀ, 25 ਇੱਕ ਹੀ ਆ
ਵੀ ਚਲੋ ਉਹ ਇੱਕ ਇੰਨਾ ਵੀ ਚੰਗੀ ਹੁੰਦੀ ਹੈ, ਪਰ ਇਹ ਆ ਵੀ ਇਹ ਚ ਜਿਵੇਂ ਹੁਣ ਤੁਸੀਂ ਆਹ ਗਾਂ ਮੰਨ ਕੇ ਚਲੋ ਨਹੀਂ ਵੀ ਰਹਿੰਦੀ ਹੋਣੀ, ਇਹ ਗਾਂ ਗੱਭਣ ਹੋ ਜਾਂਦੀ ਆ, ਉਹ ਗਾਂ ਗੱਭਣ ਹੋ ਜਾਂਦੀ ਹੈ ਜੀ, ਤਾਂ ਘੱਟੋ ਘੱਟ 1.5-2 ਲੱਖ ਦੀਆਂ ਗਾਵਾਂ ਦੋਵੇਂ ਵਿਕ ਜਾਣਗੀਆਂ। ਇਹ 'ਚ ਇਹ ਫਾਇਦਾ ਹੋ ਜਾਂਦਾ ਵੀ ਚਲੋ ਦੁੱਧ ਖਰਚਾ ਪਸ਼ੂ ਆਪਦਾ ਕੱਢੀ ਜਾਣ ਤੇ ਆਪਣੇ ਘਰ ਦਾ ਚੱਲੀ ਜਾਵੇ, ਵੀ ਚਲੋ ਇਹ 'ਚ ਕੋਈ ਬਚਤ ਨਾ ਹੋਵੇ ਤੇ ਚਲ ਐ ਹੁੰਦਾ ਵੀ ਹਾਂ ਬਰਾਬਰ ਜੇ ਤੁਰਿਆ ਆਵੇ, ਪਰ ਜਦੋਂ ਪਸ਼ੂ ਵਿਕਦਾ ਉਦੋਂ ਚੱਲ ਆਪਾਂ ਨੂੰ ਪੈਸੇ ਬਚ ਜਾਂਦੇ ਆ ਜੀ।
ਵੀ ਬਰਾਬਰ ਜੇ ਤੁਰਿਆ ਆਉਂਦਾ। ਹਾਂ ਹਾਂ, ਬਰਾਬਰ ਜੀ। ਹੂੰ।
ਗਾਂ ਕੋਈ ਬੱਚਾ ਬੁੱਚਾ ਤੁਸੀਂ ਤਿਆਰ ਕਰਨਾ ਤਾਂ ਉਹ ਤੁਹਾਡੀ ਵੱਖਰੀ ਗੱਲ ਹੈ ਜੇ ਬਰੀਡ ਬਣਾਉਣੀ ਹੈ। ਜਿਵੇਂ ਹੁਣ ਆਹ ਦੋ ਗਾਵਾਂ ਇਹਨਾਂ ਕੋਲੇ ਚੰਗੇ ਦੁੱਧ ਵਾਲੀਆਂ ਤੇ ਉਹ ਇਹਨਾਂ ਦਾ ਖਰਚਾ ਵੀ ਕੱਢੀ ਜਾਂਦੀਆਂ ਨਾਲ। ਜਿਵੇਂ ਆਹ ਦੋ ਗਾਵਾਂ ਗੱਭਣ ਹੋ ਜਾਂਦੀਆਂ, ਚਲੋ ਉਹ ਤਾਂ ਤੁਹਾਨੂੰ ਮੈਂ ਦੱਸ ਹੀ ਦਿੱਤਾ ਵੀ ਹੋਣੀ ਨਹੀਂ ਹੈ ਨਾ। ਤੇ ਪਰ ਆਹ ਇੱਕ ਥੋੜਾ ਜਿਹਾ ਚੈੱਕ ਕਰਵਾ ਲਿਆ ਕਰੋ, ਜਿਹੜਾ ਤੋਕੜ ਗੱਭਣ ਤੋਕੜ ਪਸ਼ੂ ਤੁਸੀਂ ਲੈਂਦੇ ਆ, ਆਪਦੇ ਡਾਕਟਰ ਤੋਂ ਚੈੱਕ ਕਰਵਾ ਲਿਆ ਕਰੋ ਜੀ ਹਨਾ।
ਹਾਂਜੀ, ਠੀਕ ਹੈ।
ਹਾਂ, ਜਿਵੇਂ ਇਹ ਗਾਂ 'ਚ ਤਾਂ ਕੋਈ ਦਿੱਕਤ ਨਹੀਂ ਹੋਣੀ ਕਿ ਪਤਾ ਲੱਗ ਜਾਂਦਾ ਵੇਖਣ ਨੂੰ, ਪਰ ਫਿਰ ਇਹਦੇ ਤਾਂ ਟੀਕਾ ਭਰਵਾਈ ਤੁਸੀਂ ਕਹਿੰਦੇ ਫਲ ਇਹਦੇ ਉਹ ਸਿੱਟਿਆ ਬਲੱਡ ਜਿਹਾ ਨਾ।
ਹਾਂ, ਉਹਦਾ ਭਰਵਾਇਆ ਵਾ ਟੀਕਾ।
ਹਾਂ, ਭਰਵਾਇਆ।
ਹਾਂ, 16 ਅੱਜ 15 ਦਿਨ ਹੋ ਗਏ ਜੀ, 15 ਦਿਨ ਹੋ ਗਏ।
ਚਲੋ ਰੱਬ ਮਿਹਰ ਕਰੇ ਜੀ। ਹਾਂ, ਖੁਸ਼ ਆ ਜੀ, ਓਕੇ ਆ ਕੰਮ ਆਪਣਾ।
ਓਕੇ ਜੀ, ਓਕੇ, ਚਲੋ।
ਹਾਂ, ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਿਓ ਜੀ, ਰਿਪੀਟਰ ਪਸ਼ੂ ਵਾਲੇ ਜਰੂਰ ਸੰਪਰਕ ਕਰਿਓ ਜੀ। ਧੰਨਵਾਦ।